ਇਹ ਤੋਂ ਸਸਤੀ ਚੀਜ਼ ਕਿਹੜੀ ਹੈ ਜੀ? ਇਹ
ਉਹ ਕਿਵੇਂ ਭਰਾਵਾ, ਕੀ ਹੋ ਗਿਆ?
ਅੱਜ ਦੇ ਟਾਈਮ ਦੇ ਵਿੱਚ ਹੀ ਸਭ ਤੋਂ ਸਸਤੀ ਚੀਜ਼ ਹੀ ਮਿਹਨਤ ਆ। ਬਹੁਤਾ ਜੀ ਕਿਲੋ ਕਿ ਹੋਰ ਪਾਈਏ?
ਕਿਲੋ ਹੀ ਬਹੁਤ। ਉਹ ਭਰਾਵਾ, ਕੀ ਜੋਖੀ ਜਾਂਦਾ?
ਉਹ
ਜਾਂ ਉਹਨਾਂ ਨੂੰ ਤਰੱਕੀਆਂ ਦੇਵਾਂਗੇ। ਤੇ ਯਾਰ ਬਾਈ ਤੂੰ ਇੰਨਾ ਕੁ ਸਮਾਨ ਚੱਕੀ ਫਿਰਦਾ, ਤੈਨੂੰ ਕੋਈ ਤਰੱਕੀ ਨਹੀਂ ਦਿੱਤੀ ਸਰਕਾਰ ਨੇ ਯਾਰ?
ਨਹੀਂ, ਤਰੱਕੀ ਸਰਕਾਰ ਦਾ ਬਹੁਤ ਦੂਰ ਆ ਜੀ, ਮਤਲਬ ਪਿੰਡ ਤੌਰ ਤੇ ਵੀ ਕੁਛ ਨਹੀਂ ਅਜੇ ਤੱਕ ਕਿਸੇ ਨੇ ਵੀ ਕੀਤਾ, ਗੇਮ ਨੇ ਕੁਛ ਨਹੀਂ ਦਿੱਤਾ ਜੀ।
ਹਾਂ ਹਾਂ,
ਹਾਂਜੀ,
ਤੇ ਕੀ ਗੱਲ ਹੋ ਗਈ ਬਾਈ ਯਾਰ, ਇੰਨਾ ਮਤਲਬ ਨਾਰਾਜ਼ ਕਿਉਂ ਆ ਯਾਰ? ਮਤਲਬ ਇਹਨੂੰ ਕੰਡੇ ਤੋਲੀ ਜਾਂਦਾ ਯਾਰ ਤੂੰ,
ਨਾਰਾਜ਼।
ਆ ਗੁਰਪ੍ਰੀਤ ਬਾਈ ਨੇ ਕਰੀ ਆ ਦੁਕਾਨ। ਉਹ ਬਾਈ ਗੁਰਪ੍ਰੀਤ, ਕਿਵੇਂ ਆ?
ਵਧੀਆ ਬਾਈ ਜੀ, ਵਧੀਆ।
ਐ ਕਰ, ਮੈਨੂੰ ਸਸਤੀ ਨਾ ਕੋਈ ਚੀਜ਼ ਦੇ ਯਾਰ, ਕਿਲੋ ਕਰ ਦੇ।
ਸਸਤੀ ਚੀਜ਼ ਲੈਣੀ ਹੈ ਜੀ?
ਹਾਂ, ਸਸਤੀ ਚੀਜ਼ ਦੇ ਦੇ, ਸਸਤੀ ਚੀਜ਼ ਪਾ ਦੇ ਕਰ।
ਲਓ ਆ ਲਓ,
ਅੰਬ ਵੀ ਵਧੀਆ ਰੱਖੀ ਬੈਠਾ ਯਾਰ ਆਉਂਦਾ।
ਬਹੁਤਾ ਹੀ ਕਿਲੋ ਕਿ ਹੋਰ ਪਾਈਏ?
ਕਿਲੋ ਹੀ ਬਹੁਤ। ਉਹ ਭਰਾਵਾ, ਕੀ ਜੋਖੀ ਜਾਂਦਾ?
ਉਹ
ਓਏ ਇਹ ਸਸਤੀਆਂ ਨਹੀਂ, ਇਹ ਤਾਂ ਬਹੁਤ ਕੀਮਤੀ ਚੀਜ਼ਾਂ ਹੈ ਜਿਹੜੀਆਂ ਜੋਖੀ ਜਾਂਦਾ ਮੇਰੇ ਹੱਥ ਤੂੰ।
ਨਹੀਂ ਜੀ, ਇਹ ਤੋਂ ਸਸਤੀ ਚੀਜ਼ ਕਿਹੜੀ ਹੈ ਜੀ? ਇਹ
ਉਹ ਕਿਵੇਂ ਭਰਾਵਾ, ਕੀ ਹੋ ਗਿਆ?
ਅੱਜ ਦੇ ਟਾਈਮ ਦੇ ਵਿੱਚ ਹੀ ਸਭ ਤੋਂ ਸਸਤੀ ਚੀਜ਼ ਹੀ ਮਿਹਨਤ ਆ।
ਅੱਛਾ ਯਾਰ, 15 ਤੇਰੀ ਤਾਂ ਇੰਨੀ ਮਿਹਨਤ ਕਰੀ ਹੋਈ, ਇੰਨੇ ਮੈਡਲ ਜਿੱਤੇ ਹੋਏ ਯਾਰ, ਐਡੇ ਐਡੇ ਹੈ, ਇੰਨੀ ਕੀਮਤ ਸਸਤੀ ਹੋ ਗਈ ਇਹਨਾਂ ਦੀ ਯਾਰ।
ਹਾਂ, ਕਿਸੇ ਦੀ ਵੀ ਆ, ਸਭ ਤੋਂ ਸਸਤੀ।
ਇਹਨੂੰ ਯਾਰ ਕੰਡੇ ਤੋਲੀ ਜਾਂਦਾ ਬਾਈ ਯਾਰ ਤੂੰ ਯਾਰ।
ਇਹ ਕੌਡੀਆਂ ਦੇ ਭਾਅ ਜੀ, ਇਹ ਚੀਜ਼ ਕੌਡੀਆਂ ਦੇ।
ਆਹ ਸਮਾਨ ਨੂੰ ਹੈ ਆਹ ਟਰਾਫੀ ਫੜੀ ਨਾ ਮੈਂ ਓਏ।
ਹੋਰ ਲੈ ਵੇਖ ਲੈ ਯਾਰ, ਹੋਰ
ਅੱਛਾ ਆ ਇਹਨੂੰ ਤੂੰ ਯਾਰ ਮੰਨ ਕੇ ਚੱਲ ਵੀ ਕੰਡੇ ਤੋਲੀ ਜਾਂਦਾ ਇਹ।
ਸਸਤਾ ਹੀ ਗਿਣਦਾ ਬਈ ਇਹ। ਹਾਂ,
ਹਾਂਜੀ,
ਤੇ ਕੀ ਗੱਲ ਹੋ ਗਈ ਬਾਈ ਯਾਰ, ਇੰਨਾ ਮਤਲਬ ਨਾਰਾਜ਼ ਕਿਉਂ ਆ ਯਾਰ? ਮਤਲਬ ਇਹਨੂੰ ਕੰਡੇ ਤੋਲੀ ਜਾਂਦਾ ਯਾਰ ਤੂੰ।
ਨਾਰਾਜ਼ਗੀ ਤਾਂ ਬਾਈ ਇਸ ਤਰ੍ਹਾਂ
ਪਹਿਲਾਂ ਤੂੰ ਆਇਆ ਦੱਸ ਬਾਈ, ਆਹ ਮੁੱਲ ਮੱਲ ਲੈ ਕੇ ਆਇਆ ਕਿਤੋਂ ਖਰੀਦ ਕੇ? ਐ ਲਾਇਆ ਦੁਕਾਨ ਤੇ ਲਿਆਂਦੇ ਹੁੰਦੇ ਤਾਂ ਯਾਰ ਇੰਨਾ ਸਮਾਨ ਤਾਂ ਯਾਰ ਕਾ ਖੇਡ ਖੂਡ ਕੇ ਜਿੱਤਿਆ
ਇਹ ਸਾਡੀ 16 ਸਾਲਾਂ ਦੀ ਮਿਹਨਤ ਆ ਜੀ।
ਇਹ?
16 ਸਾਲਾਂ ਦੀ
ਹਾਂ
ਅੱਛਾ ਮਤਲਬ ਖੇਡਾਂ ਦੇ ਉੱਤੇ ਤੂੰ ਇਹ
ਮਿਹਨਤ ਪਤੰਦਰਾ ਵੇਖ ਲੈ, ਮੁੱਲ ਕੁਛ ਵੀ ਨਹੀਂ ਪਿਆ।
ਹਾਂਜੀ,
ਲੈ ਉਹ ਭਰਾਵੋ ਆ ਵੇਲਾ ਕਿੰਨਾ ਸਮਾਨ ਆ।
16 ਸਾਲਾਂ 'ਚ ਬੰਦੇ ਦੀ ਮਿਹਨਤ ਦਾ ਮੁੱਲ ਨਹੀਂ ਪਿਆ ਓਏ।
ਵਾਹ ਬਈ ਵਾਹ।
ਪਰ ਇਹਦੀ ਕੀਮਤ ਸਭ ਤੋਂ ਸਸਤੀ ਹੈ ਜੀ। ਆ ਜਿਹੜੇ ਅੰਬ ਆ, ਅੰਗੂਰ ਆ, ਅੰਬ ਆ ਜੀ
ਹਾਂ ਅੱਛਾ
ਹੈਂ,
100 ਦੇ 3 ਕਿੱਲੋ ਆ, ਪਰ ਇਹ ਇਹਦੇ ਨਾਲੋਂ ਮਹਿੰਗੇ ਆ।
ਹਾਂ ਅੱਛਾ
ਅੱਛਾ ਯਾਰ।
ਹਾਂ, ਇਹ ਹੈ ਜੀ,
ਅੱਛਾ, ਇਹਦੇ ਨਾਲੋਂ ਮਹਿੰਗੇ ਅੰਬ ਆ।
ਹਾਂ
ਮਹਿੰਗੇ ਅੰਬ।
ਨਹੀਂ ਸਾਨੂੰ ਐ ਦੱਸ ਪਹਿਲਾਂ ਯਾਰ ਵੀ ਤੂੰ ਕਿਹੜੀਆਂ ਕਿਹੜੀਆਂ ਖੇਡਾਂ 'ਚ ਮਤਲਬ ਖੇਡ ਕੇ ਆਇਆ ਆ ਜਿਹੜੇ ਇੰਨਾ ਕੁ ਚੁੱਕੀ ਬੈਠਾ ਯਾਰ?
ਦੇਖੋ ਜੀ, ਸਭ ਤੋਂ ਪਹਿਲਾਂ ਜਿਹੜੀ ਮੇਰੀ ਗੇਮ ਆ ਉਹ ਰੱਸਾ ਕੱਸੀ ਹੈ ਜੀ, ਟਾਗੋਵਾਰ।
ਅੱਛਾ ਰੱਸਾ ਕੱਸੀ ਹੈ।
ਹਾਂ, ਟਾਗੋਵਾਰ ਰੱਸਾ ਕੱਸੀ ਗੇਮ ਆ।
ਅੱਛਾ
ਇਹਦੇ ਵਿੱਚ ਆਪਾਂ ਖੇਲੋ ਇੰਡੀਆ ਕੰਪੀਟੀਸ਼ਨ ਦੇ ਵਿੱਚ ਹੁਣੀ ਆ ਪਿਛਲੇ ਮਹੀਨੇ ਗੋਲਡ ਮੈਡਲ ਜਿੱਤ ਕੇ ਲੈ ਕੇ ਆ ਮੈਡਲ ਜੀ ਆ ਖੇਲੋ ਇੰਡੀਆ ਗੇਮ ਦੇ ਵਿੱਚ ਸਾਡਾ।
ਹਾਂ ਅੱਛਾ, ਆ ਖੇਲੋ ਇੰਡੀਆ ਜਿਹੜਾ ਮੰਨ ਲਾ ਇੰਡੀਆ ਲੈਵਲ ਤੇ ਖੇਡਿਆ ਜਾਂਦਾ ਹੈ।
ਹਾਂ ਹਾਂਜੀ, ਇਹਦੇ ਵਿੱਚ ਉਹੀ ਪਲੇਅਰ ਪਾਰਟਿਸਿਪੇਟ ਕਰ ਸਕਦੇ ਆ ਜਿਹੜੇ ਨੈਸ਼ਨਲ ਖੇਡੇ ਹੁੰਦੇ ਆ ਜੀ।
ਵਾਹ ਬਈ ਵਾਹ। ਅੱਛਾ ਤੇ ਯਾਰ ਉਹ ਗੱਲ ਛੱਡ ਬਈ ਯਾਰ, ਤੂੰ ਇੰਨੇ ਮੈਡਲ ਜਿੱਤੇ ਤੇ ਆਹ ਵੇਖ ਕਿੰਨੀਆਂ ਟਰਾਫੀ ਐਡੀ ਵੱਡੀ ਲਈ ਫਿਰਦਾ, ਤੇ ਯਾਰ ਫਲ ਫਰੂਟਾਂ ਦੀ ਦੁਕਾਨ ਵਿੱਚ ਹੀ ਯਾਰ ਇਹ ਕੀ ਸ਼ੌਂਕ ਆ ਤੈਨੂੰ ਇਹਦਾ?
ਸ਼ੌਂਕ ਹੀ ਆ ਜੀ ਬਸ ਇਹ ਹੁਣ ਜਦੋਂ, ਕਿਉਂਕਿ ਇੰਨਾ ਟਾਈਮ ਮਿਹਨਤ ਕਰਨ ਦੇ ਬਾਵਜੂਦ ਵੀ ਕੁਝ ਨਹੀਂ ਮਿਲਿਆ, ਤਾਂ ਕਰਕੇ ਜੀ ਜਿਹੜਾ ਸਾਡਾ ਕੁਝ ਕਰਨ ਦਾ, ਕੁਝ ਸਿੱਖਣ ਦਾ ਟਾਈਮ ਸੀ, ਉਹ ਚੀਜ਼ ਅਸੀਂ ਇਹਨਾਂ ਤੇ ਲਾ ਦਿੱਤੀ ਆ, ਇਹਦੇ ਵਿੱਚ ਸਾਰਾ ਟਾਈਮ ਗਵਾਤਾ।
ਕੀ ਗੱਲ ਹੋ ਗਈ? ਅੱਛਾ ਇਹਨਾਂ ਤੇ ਲਾਤੀ ਹੈ, ਸਹੀ ਗੱਲ ਹੈ।
ਹੁਣ ਸਾਨੂੰ ਹੋਰ ਕੋਈ ਕੰਮ ਦਿਖਦਾ ਨਹੀਂ ਸੀ, ਨਾ ਹੀ ਅਸੀਂ ਮਤਲਬ ਨੌਕਰੀ, ਸਰਕਾਰਾਂ ਨੌਕਰੀਆਂ ਦੇ ਨਹੀਂ ਰਹੀਆਂ ਹੁਣ ਦੇ ਟਾਈਮ ਦੇ ਵਿੱਚ।
ਅੱਛਾ ਠੀਕ ਹੈ।
ਫਿਰ ਅਸੀਂ ਹੁਣ ਕੋਈ ਤਾਂ ਕੰਮ ਕਰਨਾ ਸੀ, ਕਿਉਂਕਿ ਸਾਡੇ ਮਤਲਬ ਪਰਿਵਾਰ ਬੈਕਗ੍ਰਾਉਂਡ ਇੰਨਾ ਤਗੜਾ ਨਹੀਂ ਵੀ ਗੇਮਾਂ ਦੇ ਵਿੱਚ ਪੈਸਾ ਬਹੁਤ ਜ਼ਿਆਦਾ ਲਾਈ ਬੈਠੇ ਹਾਂ ਅਸੀਂ,
ਅੱਛਾ
ਹਾਂ
ਹੂੰ ਨਹੀਂ ਬਾਈ ਹੁਣ ਜਿਵੇਂ ਯਾਰ ਮੇਰੀ ਗੱਲ ਸਰਕਾਰਾਂ ਐਲਾਨ ਕਰੀ ਜਾਂਦੀਆਂ ਵੀ ਅਸੀਂ ਜਿਹੜੇ ਪਲੇਅਰ ਆ ਉਹਨਾਂ ਨੂੰ ਨੌਕਰੀਆਂ ਦੇਵਾਂਗੇ ਅਸੀਂ ਜਾਂ ਉਹਨਾਂ ਨੂੰ ਤਰੱਕੀਆਂ ਦੇਵਾਂਗੇ, ਤੇ ਯਾਰ ਬਾਈ ਤੂੰ ਇੰਨਾ ਕੁ ਸਮਾਨ ਚੱਕੀ ਫਿਰਦਾ, ਤੈਨੂੰ ਕੋਈ ਤਰੱਕੀ ਨਹੀਂ ਦਿੱਤੀ ਸਰਕਾਰ ਨੇ ਯਾਰ?
ਫਿਰ ਕੋਈ ਨਾ ਕੋਈ ਕੰਮ ਤਾਂ ਕਰਨਾ ਹੀ ਪੈਣਾ ਸੀ। ਨਹੀਂ, ਤਰੱਕੀਆਂ ਤਾਂ ਜੀ ਦੇਖੋ ਪੋਸਟਰਾਂ ਜਾਂ ਅਖਬਾਰਾਂ ਦੇ ਵਿੱਚ ਹੀ ਆ ਜਾਂ ਵੀਡੀਓ ਦੇ ਵਿੱਚ ਆ, ਜਾਂ ਆਪਾਂ ਸੋਸ਼ਲ ਮੀਡੀਆ ਦੇਖ ਲੈਂਦੇ ਆ ਉੱਥੇ ਆ।
ਅੱਛਾ ਹਾਂ ਠੀਕ ਹੈ।
ਅਸਲ ਦੇ ਵਿੱਚ ਤਾਂ ਰਿਐਲਿਟੀ ਤੁਹਾਡੇ ਸਾਹਮਣੇ ਆ ਜੀ।
ਗੋਪੀ ਬਾਈ, ਐਜੂਕੇਸ਼ਨ ਕੀ ਆ ਤੁਹਾਡੀ?
ਪੜ੍ਹਾਈ ਦੱਸੋ ਬਾਈ, ਤੁਹਾਡੀ ਪੜ੍ਹਾਈ ਕੀ ਹੈ?
ਐਜੂਕੇਸ਼ਨ ਮੇਰੀ BA BPEd ਹੈ ਜੀ।
ਅੱਛਾ, ਤੇ ਕਿੰਨਾ ਸਾਲ ਤੁਹਾਨੂੰ ਹੋ ਗਿਆ ਖੇਡਦੇ ਨੂੰ ਯਾਰ?
ਹਾਂਜੀ, ਮੈਂ ਸਨ 2011 ਦੇ ਵਿੱਚ ਗੇਮ ਸਟਾਰਟ ਕੀਤੀ ਸੀਗੀ ਜੀ। ਮੇਰੀ ਪਹਿਲੀ ਨੈਸ਼ਨਲ 2011 ਦੇ ਵਿੱਚ ਲੱਗ ਚੁੱਕੀ ਸੀ ਜੋ ਜੂਨੀਅਰ ਅਸੀਂ ਮਹਾਰਾਸ਼ਟਰ ਦੇ ਵਿੱਚ ਖੇਡ ਕੇ ਆਏ ਸੀਗੇ।
ਠੀਕ। ਅੱਛਾ, ਤੇ ਹੁਣ ਯਾਰ ਮੇਰੀ ਗੱਲ ਸੁਣ, ਜਿਵੇਂ ਸਰਕਾਰਾਂ ਹਰੇਕ ਪਲੇਅਰਾਂ ਨੂੰ ਕੁਛ ਨਾ ਕੁਛ ਨੌਕਰੀਆਂ ਜਾਂ ਕੋਈ ਮਾਲੀ ਜਿਹੜੀ ਸਹਾਇਤਾ ਉਹ ਦਿੰਦੇ ਆ ਹਨਾ, ਤੇ ਤੈਨੂੰ ਕੋਈ ਸਰਕਾਰ ਵੱਲੋਂ ਕੋਈ ਮਾਲੀ ਸਹਾਇਤਾ ਮਿਲੀ ਹੈ?
ਹਾਂਜੀ ਹਾਂਜੀ। ਨਹੀਂ, ਅੱਜ ਤੱਕ ਜੀ ਸਰਕਾਰ ਦਾ ਬਹੁਤ ਦੂਰ ਹੈ ਜੀ, ਮਤਲਬ ਪਿੰਡ ਤੌਰ ਤੇ ਵੀ ਕੁਛ ਨਹੀਂ ਅੱਜ ਤੱਕ ਕਿਸੇ ਨੇ ਵੀ ਕੀਤਾ। ਅਸੀਂ ਪਿੱਛੇ ਜੇ ਨੈਸ਼ਨਲ ਖੇਡ ਕੇ ਆਏ ਸੀਗੇ ਜੀ ਮੁੰਬਈ ਦੇ ਵਿੱਚ, ਉੱਥੇ ਜਿਹੜੇ 2 ਮੈਡਲ ਸੀਗੇ ਆਪਣੇ ਪਿੰਡ ਦੇ ਹੋਰ ਵੀ ਪਲੇਅਰ ਸੀ।
ਅੱਛਾ, ਠੀਕ ਹੈ। ਹੂੰ
ਸਾਨੂੰ ਸਨਮਾਨ ਦਾ ਦੇਣਾ ਦੂਰ ਦੀ ਗੱਲ ਹੈ, ਕਿਸੇ ਨੇ ਵਧਾਈ ਤੱਕ ਨਹੀਂ ਦਿੱਤੀ ਜੀ। ਮਜ਼ਾਕ ਦੇ ਪਾਤਰ ਬਣੇ ਪਏ, ਕਿਉਂਕਿ ਮਜ਼ਾਕ ਤਾਂ ਬਣਦਾ ਜੀ ਕਿਉਂਕਿ ਬਹੁਤ ਪਿੰਡ ਇਹੋ ਜਿਹੇ ਆ ਜਿਹੜੇ ਮਤਲਬ ਇਹਨਾਂ ਚੀਜ਼ਾਂ ਨੂੰ ਤਰਸੇ ਵੇ ਵੀ ਸਾਡੇ ਕੋਈ ਖੇਡ ਕੇ ਆਵੇ, ਜਿੱਤ ਕੇ ਆਵੇ ਤਾਂ ਅਸੀਂ ਉਹਦਾ ਮਾਣ ਸਨਮਾਨ ਹੌਸਲਾ ਵਧਾਈਏ।
ਹੂੰ ਹੂੰ
ਹੂੰ
ਹੂੰ
ਤੇ ਅਸੀਂ ਇਹ ਚੀਜ਼ ਦਾ ਮਜ਼ਾਕ ਦਾ ਪਾਤਰ ਬਣ ਗਏ ਵੀ ਇਹ ਜਾਂਦੇ ਆ ਜਿੱਤ ਲਿਆਉਂਦੇ ਆ ਜਾਂਦੇ ਆ।
ਹੂੰ
ਬਾਈ ਯਾਰ ਇੱਕ ਹੋਰ ਗੱਲ ਹੈ, ਮੰਨ ਲਾ ਐਡੇ ਵੱਡੇ ਤੈਨੂੰ ਕੱਪ ਦਿੱਤੇ ਆ ਯਾਰ, ਤੇ ਹੁਣ ਹੋਰ ਤੈਨੂੰ ਚਾਹੀਦਾ ਕੀ ਹੈ ਉਹਨਾਂ ਦਾ ਦੱਸ ਪਹਿਲਾਂ।
ਹਾਂਜੀ,
ਕਿ ਕੱਪ ਨਾਲ ਮੇਰੀ ਗੱਲ ਸੁਣ, ਰੋਟੀ ਵੀ ਕੱਪ ਨਾਲ ਮਿਲ ਜਾਂਦੀ ਹੈ ਜੇ ਆਪਾਂ ਪਰਿਵਾਰ ਪਾਲਣਾ ਹੋਵੇ।
ਨਹੀਂ, ਇਹ ਤਾਂ ਜੀ ਮੇਰੇ ਹੁਣ ਕਮਰਾ ਭਰਿਆ ਪਿਆ ਆਹ ਤਾਂ ਕੋਈ ਬਹੁਤ ਥੋੜੀਆਂ ਚੀਜ਼ਾਂ ਘਰੇ ਕਮਰਾ ਭਰਿਆ ਪਿਆ ਵੀ ਇਹਨਾਂ ਚੀਜ਼ਾਂ ਨਾਲ ਰੋਟੀ ਨਹੀਂ ਚੱਲਦੀ ਜੀ।
ਹਾਂ, ਅੱਛਾ, ਠੀਕ ਹੈ,
ਰੋਟੀ ਤਾਂ ਜੀ ਪੈਸੇ ਨਾਲ ਜਾਂ ਆਪਾਂ ਕਮਾਵਾਂਗੇ ਕੁਛ ਆਪਣਾ ਰੁਜ਼ਗਾਰ ਮਿਲੂ ਉਹਦੇ ਨਾਲ ਹੀ ਚੱਲੂਗਾ ਜੀ।
ਸਹੀ ਗੱਲ। ਕੋਈ ਨੌਕਰੀ ਮਿਲੂਗੀ ਜਾਂ ਕੋਈ ਮਾਲੀ ਸਹਾਇਤਾ ਮਿਲੂਗੀ।
ਅੱਜ ਦੀ ਘੜੀ ਆਹ ਚੀਜ਼ ਹੈ ਜੀ, ਇਹ ਮੈਨੂੰ ਰੋਟੀ ਦੇ ਰਹੀ ਆ, ਠੀਕ ਆ।
ਹੂੰ
ਜਦੋਂ ਮੈਂ ਪਹਿਲਾਂ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰੂ ਉਦੋਂ ਹੀ ਮੈਂ 4:30 ਵਜੇ ਉੱਠਦਾ ਸੀ, ਰਾਤ ਨੂੰ 9-10 ਵਜੇ ਤੱਕ ਪ੍ਰੈਕਟਿਸ ਲਾਉਂਦੇ ਸੀਗੇ।
ਹੂੰ ਹੂੰ ਹੂੰ
ਹੁਣ ਵੀ ਮੈਂ 4:30 ਵਜੇ ਉੱਠਦਾ, ਰਾਤ ਨੂੰ 9 ਵਜੇ ਤੱਕ ਪ੍ਰੈਕਟਿਸ ਕਰਦੇ ਆ। ਹੁਣ ਸਮਾਂ ਦੀ ਮੈਂ ਆਪ ਵੀ ਰੋਟੀ ਖਾ ਰਿਹਾ, ਪਰਿਵਾਰ ਨੂੰ ਵੀ ਖਵਾ ਰਿਹਾ।
ਤੇ ਬਈ ਹੁਣ ਜਿਵੇਂ ਤੂੰ ਮੰਨ ਲਾ ਦੁਕਾਨ ਕੀਤੀ ਹੈ ਹਨਾ, ਤੇ ਤੂੰ ਸੋਚਦਾ ਹੋਵੇਂਗਾ ਯਾਰ ਵੀ ਜਿਹੜੀ ਮੈਂ ਇਹੀ ਦੁਕਾਨ ਆ, ਜੇ ਮੰਨ ਲਾ ਤੂੰ 15 ਸਾਲ ਇਹਤੇ ਖਰਾਬ ਕੀਤੇ ਆ, ਇਹੀ 15 ਸਾਲ ਪਹਿਲਾਂ ਦੁਕਾਨ ਪਾਈ ਹੁੰਦੀ ਤੂੰ ਤੇ ਅੱਜ ਪਰਿਵਾਰ ਵੀ ਤੇਰਾ ਉੱਪਰ ਉੱਠਿਆ ਹੁੰਦਾ ਯਾਰ ਇਹ ਚੀਜ਼ ਨਾਲ, 15 ਸਾਲ ਦੀ ਮਿਹਨਤ ਕਰੀ ਹੁੰਦੀ ਤਾਂ।
ਹਾਂਜੀ, ਸਭ ਤੋਂ ਵੱਡੀ ਕੰਮ ਤਾਂ ਕੰਮ ਜੀ, ਜਿਹੜਾ ਮੈਂ ਇਸ ਤੇ ਪੈਸਾ ਲਾਇਆ ਉਹੀ ਪੈਸੇ ਦੇ ਵਿੱਚ ਮੈਂ ਕੋਈ ਬਿਜ਼ਨਸ ਖੜਾ ਕਰਦਾ, ਅੱਜ ਨੂੰ ਮੈਂ ਬਹੁਤ ਵਧੀਆ ਲੈਵਲ ਤੇ ਹੁੰਦਾ।
ਅੱਛਾ,
ਠੀਕ ਹੈ,
ਕਿਉਂ ਸਮਾਂ ਤੇ ਪੈਸਾ ਦੋਵੇਂ ਚੀਜ਼ਾਂ ਹੀ ਖਰਾਬ ਕੀਤੀਆਂ ਜੀ,
ਓਕੇ। ਹੂੰ
ਠੀਕ ਆ। ਮੁੱਲ ਮਿਲਿਆ ਨਹੀਂ,
ਮੁੱਲ ਨਹੀਂ,
ਹੁਣ
ਮੁੱਲ ਨਹੀਂ।
ਕਿਉਂਕਿ ਅਸੀਂ
ਮੰਨ ਕੇ ਚੱਲ, ਕਹਿਣ ਦਾ ਮਤਲਬ ਇਹਦਾ ਇਹ ਹੈ ਵੀ ਜਦੋਂ ਇਹਨੇ ਨੌਕਰੀ ਇਹਨੇ ਲੱਗਣਾ ਸੀਗਾ, ਉਹ ਤਾਂ ਇਹ ਇਹਦੇ ਪਿੱਛੇ ਫਿਰਦਾ ਰਿਹਾ,
ਹਾਂ
ਇਹਦੇ ਪਿੱਛੇ ਫਿਰਦੇ
ਹਾਂ
ਤੇ ਹੁਣ ਜਦੋਂ ਇਹ ਮੰਨ ਲਾ ਓਵਰੇਜ ਹੋ ਗਿਆ, ਇਹ ਉਮਰ
ਰਹੇ ਜੀ।
ਹਾਂ ਹਾਂ ਨਾ
ਲੰਘ ਗਈ, ਹੁਣ ਸਰਕਾਰ ਇਹਨੂੰ ਕੋਈ ਨੌਕਰੀ ਨਹੀਂ ਦਿੰਦੀ। ਇਹਦਾ ਆਹ ਪੰਗਾ ਪਿਆ ਵਾ, ਆਹੀ ਹੈ ਨਾ ਬਾਈ।
ਆਹੀ ਹੈ ਜੀ, ਕਿਉਂ ਘਰ ਦੇ ਵੀ ਸਾਨੂੰ ਕਹਿੰਦੇ ਸੀ ਵੀ ਉਦੋਂ ਕਹਿੰਦੇ ਸੀ ਪੜ੍ਹ ਲਓ ਜਾਂ ਪੜ੍ਹਾਈ ਤਾਂ ਚਲੋ ਕੀਤੀ ਹੈ, ਨਾਲ ਕੰਮ ਕਰ ਲਓ।
ਹੂੰ
ਹਾਂ
ਕਿਉਂ ਉਦੋਂ ਆਪਦੇ ਅੰਦਰ ਜਨੂਨ ਸੀ ਵੀ ਯਾਰ ਸਰਕਾਰਾਂ ਕੁਛ ਕਰਨਗੀਆਂ, ਅਸੀਂ ਖੇਡਾਂਗੇ, ਸਾਡਾ ਜ਼ਰੂਰ ਕੁਛ ਬਣੂਗਾ।
ਹੂੰ
ਹਾਂ
ਘਰ ਦੇ ਵੀ ਆਪਦੀ ਜਗ੍ਹਾ ਸਹੀ ਸੀ ਜਿਹੜੇ ਕਹਿੰਦੇ ਸੀ,
ਬਿਲਕੁਲ ਬਿਲਕੁਲ। ਹੂੰ
ਹਾਂ
ਪਰ ਆਪਦੀ ਮਿਹਨਤ ਨੇ ਰੰਗ ਲਿਆਇਆ, ਪਰ ਮਤਲਬ ਮਿਹਨਤ ਦਾ ਮੁੱਲ ਪਾਉਣ ਵਾਲੇ ਨੇ ਮੁੱਲ ਨਹੀਂ ਪਾਇਆ ਜੀ।
ਤੇ ਬਾਈ ਜੀ ਫੇਸਬੁੱਕ ਤੇ ਆਪਣੇ YouTube ਤੇ ਬੜੇ ਵਧੀਆ ਬੰਦੇ, ਪਰਿਵਾਰਕ ਬੰਦੇ ਜਿਹੜੇ ਬੈਠੇ ਆ, ਜਿਹੜੇ
ਮੁੱਲ ਨਹੀਂ ਪਾਇਆ।
ਹਾਂਜੀ ਹਾਂਜੀ,
ਸਹਾਇਤਾ ਕਰਦੇ ਹਰ ਪੱਖੋਂ ਹਨਾ, ਤੇ ਇੱਕ ਵਾਰੀ ਤੁਸੀਂ ਉਹਨਾਂ ਤੋਂ ਵੀ ਅਪੀਲ ਕਰੋ, ਉਹਨਾਂ ਦੇ ਅੱਗੇ ਵੀ ਤੇ ਸਰਕਾਰ ਅੱਗੇ ਵੀ ਅਪੀਲ ਕਰੋ ਵੀ ਤੁਹਾਨੂੰ ਮੰਨ ਲਓ ਇੰਨਾ ਕੁਝ ਤੁਸੀਂ ਜਿੱਤੀ ਬੈਠੇ ਹੋ ਹਨਾ, ਤੇ ਤੁਸੀਂ ਇੱਕ ਜੂਸ ਦੀ ਦੁਕਾਨ ਕਰ ਰਹੇ ਹੋ। ਵੈਸੇ ਚਲੋ ਆਪਾਂ ਕੰਮ ਆ ਇਹ ਨਹੀਂ ਕਹਿੰਦੇ ਛੋਟਾ ਵੱਡਾ ਕੰਮ, ਕੰਮ ਕੰਮ ਹੀ ਹੁੰਦਾ ਹਨਾ, ਪਰ ਫਿਰ ਵੀ ਜਦੋਂ ਬੰਦੇ ਨੇ ਇੰਨੀ ਮਿਹਨਤ ਕੀਤੀ ਹੋਵੇ ਤਾਂ ਉਹਨੂੰ ਜਿਹੜਾ ਉਹਦਾ ਬਣਦਾ ਮਾਨ ਸਨਮਾਨ ਆ ਉਹ ਵੀ ਮਿਲਣਾ ਚਾਹੀਦਾ। ਤੁਸੀਂ ਸਰਕਾਰ ਅੱਗੇ ਅਪੀਲ ਕਰੋ ਵੀ ਸਾਡਾ ਜਿਹੜਾ ਮਾਨ ਸਨਮਾਨ ਆ ਉਹ ਸਾਨੂੰ ਜ਼ਰੂਰ ਦੇਣਾ ਚਾਹੀਦਾ ਸਰਕਾਰ ਨੂੰ।
ਬਿਲਕੁਲ ਜੀ। ਪਹਿਲਾਂ ਤਾਂ ਜੀ ਜਿਹੜੀ ਮੈਂ ਛੋਟੇ ਵੱਡੇ ਕੰਮ ਵਾਲੀ ਗੱਲ ਕੀਤੀ ਹੈ, ਮੈਂ ਉਹਦੇ ਥੋੜੀ ਜਿਹੀ ਗੱਲ ਕਰਦਾ ਵੀ ਮੈਂ ਸਾਡੇ ਮੇਰੇ ਭਾਈ ਦਾ ਕੰਮ ਆ ਜੀ, ਉਹ ਪਿਆਜ਼ ਦਾ ਕੰਮ ਕਰਦੇ ਆ ਟਾਇਰ ਦੇ, ਤੇ ਮੈਂ ਉਹਨਾਂ ਨਾਲ ਜਾਂਦਾ ਨਹੀਂ ਹੁੰਦਾ ਸੀ, ਮੈਂ ਸੰਗ ਮੰਨਦਾ ਸੀ।
ਹੂੰ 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 ਅੱਛਾ। ਹੂੰ ਹੂੰ
ਸੰਗ ਮੈਂ ਮੰਨਦਾ ਸੀ ਕਿਉਂਕਿ ਵੀ ਮੇਰੀ ਮਿਹਨਤ ਸੀ। ਮੈਂ ਕਹਿੰਦਾ ਯਾਰ ਮੇਰੇ ਨਾਲ ਦੇ ਵੱਡੇ ਘਰਾਂ ਦੇ ਮੁੰਡੇ ਮੈਨੂੰ ਕੀ ਆਖਣਗੇ, ਆਹ ਕੀ ਕੰਮ ਕਰਦਾ ਫਿਰਦਾ, ਠੀਕ ਹੈ।
ਹੂੰ ਬਿਲਕੁਲ।
ਤੇ ਪਰ ਜੇ ਮੈਨੂੰ ਹੁਣ ਰੋਟੀ ਦਿੱਤੀ ਹੈ ਤੇ ਇਸ ਕੰਮ ਨੇ ਦਿੱਤੀ ਆ, ਉਹ ਚੀਜ਼ ਨੇ ਨਹੀਂ ਮੈਨੂੰ ਗੇਮ ਨੇ ਕੁਛ ਨਹੀਂ ਦਿੱਤਾ ਜੀ ਅੱਜ ਦੀ ਘੜੀ।
ਇਸ ਕੰਮ ਨੇ ਦਿੱਤੀ। ਹੂੰ
ਵੀ ਅਪੀਲ ਤਾਂ ਬਸ ਇਹੀ ਹੈ ਵੀ ਸਰਕਾਰਾਂ ਅੱਗੇ ਵੀ ਸਾਨੂੰ ਯਾਰ ਜਿਹੜਾ ਵੀ ਸਾਡਾ ਬਣਦਾ ਹੱਕ ਆ, ਜ਼ਿਆਦਾ ਨਾ ਦਿਓ, ਸਾਨੂੰ ਘੱਟੋ ਘੱਟ ਸਾਡਾ ਬਣਦਾ ਹੱਕ ਦਿੱਤਾ ਜਾਵੇ, ਨਹੀਂ ਅਸੀਂ ਮਜ਼ਾਕ ਦੇ ਪਾਤਰ ਨਾ ਬਣੀਏ।
ਹੂੰ
ਵੀ ਅਸੀਂ ਇਹ ਚੀਜ਼ ਦੇ ਵਿੱਚ ਝੁਰ ਝੁਰ ਕੇ ਇਹ ਚੀਜ਼ਾਂ ਨੂੰ ਵੇਹਣੇ, ਮੇਰਾ ਕਮਰੇ 'ਚ ਵੜਨ ਨੂੰ ਜੀ ਨਹੀਂ ਕਰਦਾ, ਵੀ ਆਪਦਾ ਮਨ ਵੀ ਭਰਦਾ ਤੇ ਪਰਿਵਾਰ ਦਾ ਵੀ ਭਰਦਾ ਵੀ ਯਾਰ ਕਿੰਨੀ ਮਿਹਨਤ ਕੀਤੀ ਸੀ, ਕੀ ਕੁਛ ਕੀਤਾ ਸੀ, ਵੀ ਅੱਜ ਕੀ ਕੰਮ ਕਰਨਾ ਪੈਂਦਾ। ਵੀ ਮੇਰੇ ਆਪਦੇ ਬਹੁਤ ਨਿੱਜੀ ਜਿਹੜੇ ਬੰਦੇ ਸੀ, ਕੋਈ ਯਾਰ ਦੋਸਤ ਵੀ, ਉਹ ਵੀ ਉਹਨਾਂ ਦੇ ਵੀ ਅਸੀਂ ਮਜ਼ਾਕ ਦੇ ਪਾਤਰ ਬਣ ਗਏ। ਕਹਿੰਦੇ ਵੀ ਉਹ ਦੰਦ ਕੱਢਦੇ ਆ, ਕਹਿੰਦੇ ਵੀ ਆਹ ਆ ਗਏ, ਉਹ ਮੈਡਲਿਸਟ ਆ ਗਏ, ਮੈਡਲਿਸਟ ਆ, ਖਿਡਾਰੀ ਆ ਗਏ।
ਹੂੰ ਹੂੰ ਹੂੰ
ਉਹ ਚੀਜ਼ਾਂ, ਇਹ ਚੀਜ਼ਾਂ ਸਾਡੇ ਮਜ਼ਾਕ ਦਾ, ਸਾਡੀ ਮਿਹਨਤ ਸਾਡਾ ਮਜ਼ਾਕ ਬਣ ਗਈਆਂ ਜੀ ਇਹਦੇ।
ਬਾਈ ਜਿਵੇਂ ਹੁਣ ਤੁਸੀਂ ਮੰਨ ਕੇ ਚੱਲੋ ਵੀ ਇੰਨੀ ਮਿਹਨਤ ਕੀਤੀ ਹੈ ਨਾ, ਤੇ ਜਿਹੜੇ ਤੁਹਾਡੇ ਨਾਲੋਂ ਛੋਟੇ ਬੱਚੇ ਆ ਉਹ ਫਿਰ ਕੀ ਸਿੱਖਿਆ ਲੈਣਗੇ ਤੁਹਾਡੇ ਤੋਂ?
ਹਾਂਜੀ, ਸਿੱਖਿਆ ਤਾਂ ਇਹੀ ਹੈ ਜੀ, ਮੈਂ ਬਾਹਰ ਉੱਥੇ ਹੀ ਗੱਲ ਆ ਜਾਂਦੀ ਆ। ਅਸੀਂ ਹੁਣ ਮਤਲਬ ਜਿਵੇਂ ਆਪਾਂ ਨੂੰ ਪੰਚਾਇਤਾਂ ਨੂੰ ਜਾਂ ਕਿਸੇ ਨੂੰ ਵੀ ਕੋਈ ਨਾ ਕੋਈ ਆਪਦੇ ਲੈਵਲ ਤੇ ਕਰਦਾ, ਉਹਦੇ ਲਈ ਆਉਣ ਵਾਲੀ ਜਨਰੇਸ਼ਨ, ਨਵੀਂ ਪੀੜ੍ਹੀ ਨੂੰ ਸਿੱਖ ਮਿਲਦੀ ਵੀ ਯਾਰ ਵੀ ਅੱਜ ਇਹਨਾਂ ਦਾ ਮਾਨ ਸਨਮਾਨ ਹੁੰਦਾ ਵੀ ਕੱਲ ਨੂੰ ਸਾਡਾ ਵੀ ਹੋਵੇ ਇਸ ਲੈਵਲ ਤੇ।
ਹੂੰ ਹੂੰ ਹੋਇਆ। ਹੂੰ ਸਰਕਾਰ ਵਜੋਂ ਵੀ, ਸਰਕਾਰ ਵਜੋਂ ਵੀ।
ਹਾਂ, ਸਰਕਾਰ ਵਜੋਂ ਵੀ ਕੱਲ ਨੂੰ ਸਾਡਾ ਵੀ ਹੋਵੇ ਇੱਥੇ।
ਹੂੰ ਹੂੰ
ਪਰ ਮਤਲਬ ਆਪਣੀਆਂ ਇਹ ਆਪਾਂ ਕਹਿੰਦੇ ਆ ਜੀ ਆਹ ਯੁੱਧ ਨਸ਼ਿਆਂ ਵਿਰੁੱਧ, ਫਲਾਨਾ ਜੀ ਨਸ਼ਾ ਛੱਡੋ, ਕੋਹੜ ਵੱਢੋ, ਮਤਲਬ ਇਹ ਇੱਕ ਦੁਨਿਆਵੀ ਗੱਲਾਂ ਹੋ ਗਈਆਂ।
ਬਿਲਕੁਲ ਬਿਲਕੁਲ।
ਹੂੰ
ਨਿੱਜੀ ਲੈਵਲ ਤੇ ਤਾਂ ਉਹੀ ਕੁਛ ਚੱਲੀ ਜਾਂਦਾ ਜੀ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਬਹੁਤ ਹੈਗੇ।
ਗਰਾਊਂਡ ਲੈਵਲ ਤੇ ਯਾਨੀ ਕਿ ਹੈ ਨਹੀਂ ਇਹ।
ਹੁਣ ਅਸੀਂ ਖੇਡ ਕੇ ਆਏ ਆ, ਸਾਡੀ ਇਹ ਖੇਡ ਦੇ ਵਿੱਚ ਵੀ ਪਾਰਟੀ ਬਾਜ਼ੀਆਂ ਵੜ ਗਈਆਂ ਵੀ ਯਾਰ ਫਲਾਨੇ ਦਾ ਉਹ ਫਲਾਨਾ ਜੀ। ਹਾਲਾਂਕਿ ਅਸੀਂ ਕਿਸੇ ਪਾਰਟੀ ਬਾਜ਼ੀ ਨਾਲ ਸੰਬੰਧ ਨਹੀਂ ਕਰਦੇ ਵੀ ਐਸਸੀ ਕੈਟਾਗਰੀ ਨਾਲ ਸੰਬੰਧਿਤ ਆ ਬਾਜੀਗਰ ਕਾਸਟ ਜੀ ਸਾਡੀ, ਤੇ ਮਤਲਬ ਵੀ ਕਾਸਟ ਦਾ ਸ਼ਿਕਾਰ ਵੀ ਹੁੰਦਾ ਇਹਦੇ ਵਿੱਚ, ਤੇ ਮਤਲਬ ਪਾਰਟੀ ਬਾਜ਼ੀਆਂ ਦਾ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਹੋ ਜਾਂਦੇ ਆ।
ਹੂੰ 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 ਹੂੰ
ਵੀ ਪਿੰਡਾਂ ਦੇ ਵਿੱਚ ਪਾਰਟੀ ਬਾਜ਼ੀਆਂ ਇੰਨੀਆਂ ਵਧ ਗਈਆਂ ਵੀ ਜਿਹੜੀ ਚੀਜ਼ ਨੂੰ ਉੱਪਰ ਚੱਕਣਾ ਉਹਨੂੰ ਵੀ ਥੱਲੇ ਸਿੱਟ ਲੈਂਦੇ ਆ ਜੀ।
ਹੂੰ ਇੱਕ ਜਿਹੜਾ ਤੁਸੀਂ ਪੰਜਾਬ ਦਾ ਨਾਮ ਰੋਸ਼ਨ ਕਰਕੇ ਆਏ ਹੋ, ਹੁਣ ਖੇਲੋ ਇੰਡੀਆ ਖੇਡ ਕੇ ਆਏ ਹੋ, ਉਹਦੇ ਵਿੱਚ ਤੁਸੀਂ ਮੇਰੇ ਹਿਸਾਬ ਨਾਲ ਪੂਰੇ ਪੰਜਾਬ ਦੇ ਵਿੱਚੋਂ ਤੁਸੀਂ ਪਾਰਟਿਸਿਪੇਟ ਕੀਤਾ ਹਨਾ, ਉਹਦੇ ਬਾਰੇ ਵੀ ਦੱਸੋ ਵੀ ਪੰਜਾਬ ਦਾ ਵੀ ਉਹ ਚ ਆਏ ਆ, ਉਹ ਚ ਪਿੰਡ ਦਾ ਨਹੀਂ, ਉਹ ਚ ਪੂਰੇ ਪੰਜਾਬ ਦਾ ਤੁਸੀਂ ਨਾਮ ਰੋਸ਼ਨ ਕੀਤਾ ਹਨਾ।
ਹਾਂਜੀ ਹਾਂਜੀ ਹਾਂਜੀ, ਪੂਰੇ ਪੰਜਾਬ ਦਾ ਜੀ। ਜਿਹੜਾ ਅਸੀਂ ਹੁਣ ਖੇਲੋ ਇੰਡੀਆ ਖੇਡ ਕੇ ਆਏ, ਦਮਨ ਡਿਊ ਟਾਪੂ ਆ ਜੀ, ਉੱਥੇ ਹੋਈਆਂ ਸੀਗੀਆਂ, ਜਿਹਦੇ ਵਿੱਚ ਮਤਲਬ ਕਈ ਤਰ੍ਹਾਂ ਦੀਆਂ ਗੇਮਾਂ, 6-7 ਤਰ੍ਹਾਂ ਦੀਆਂ ਗੇਮਾਂ ਸੀ, ਇਹ ਬੀਚ ਗੇਮ ਸੀਗੀ ਜੀ।
ਹੂੰ ਟਾਪੂ ਹੈ। ਹੂੰ ਹੂੰ
ਹੂੰ
ਤੇ 6-7 ਤਰ੍ਹਾਂ ਉੱਥੇ ਪੰਜਾਬ ਦੇ ਵਿੱਚ ਸਿਰਫ 13 ਪਲੇਅਰ ਨੇ ਪਾਰਟਿਸਪੇਟ ਕੀਤਾ, ਜਿਹਦੇ ਵਿੱਚ 10 ਪਲੇਅਰ ਸਾਡੀ ਗੇਮ ਦੇ ਸੀ ਤੇ 3 ਪਲੇਅਰ ਹੋਰ ਗੇਮ ਦੇ ਸੀ।
ਹੂੰ
ਠੀਕ ਹੈ,
ਪੂਰੇ ਪੰਜਾਬ ਦੇ ਵਿੱਚੋਂ ਸਿਰਫ 13 ਪਲੇਅਰ ਸੀਗੇ ਜੀ ਉੱਥੇ,
ਪੰਜਾਬ ਚੋਂ।
ਠੀਕ ਹੈ,
ਹੂੰ
ਜਿਹਦੇ ਵਿੱਚ ਸਾਡਾ ਗੋਲਡ ਮੈਡਲ ਸੀ ਤੇ ਦੂਜੀ ਗੇਮ ਵਾਲਿਆਂ ਦਾ ਵੀ ਇੱਕ, ਉਹਨਾਂ ਦੀ ਵੀ ਇੱਕ ਮੈਡਲ ਸੀਗਾ ਜੀ।
ਠੀਕ।
ਹੂੰ
ਤੇ ਬਸ ਆਹੀ ਹੈ ਵੀ ਇਹ ਆਪਣੀਆਂ ਸਰਕਾਰਾਂ ਦੀ ਨਾਕਾਮੀ ਹੈ ਜੀ,
ਬਹੁਤ ਵੱਡੀ ਗੱਲ ਸੀ, ਬਹੁਤ ਵੱਡੀ ਪ੍ਰਾਪਤੀ ਹੈ ਵੀ ਪਰ
ਬਹੁਤ।
ਕਿਉਂਕਿ ਉੱਥੇ ਆਪਾਂ ਪੰਜਾਬ ਨੂੰ ਰੀਪ੍ਰਜੈਂਟ ਕਰਦੇ ਹਾਂ,
ਹੂੰ
ਹੂੰ ਬਿਲਕੁਲ।
ਇਹ ਬਹੁਤ ਵੱਡੀ ਗੱਲ ਹੈ ਇਹਨੇ, ਪਰ ਮਤਲਬ ਵੀ ਸਰਕਾਰਾਂ ਕੋਈ ਕਿਸੇ ਦਾ ਕੋਈ ਰਿਸਪੌਂਸ ਨਹੀਂ ਇੱਥੇ ਜੀ।
ਹੁਣ ਤੁਸੀਂ ਮੰਨ ਲਾ ਜਿਹੜਾ ਤੁਹਾਡਾ ਲਾਸਟ ਸਵਾਲ ਇਹੀ ਹੈ ਵੀ ਜਿਹੜਾ ਤੁਹਾਡਾ ਬਣਦਾ ਹੱਕ ਆ ਉਹ ਸਰਕਾਰ ਵੱਲੋਂ ਦਿੱਤਾ ਜਾਵੇ। ਤੁਹਾਨੂੰ ਕੋਈ ਨਹੀਂ ਜ਼ਿਆਦਾ ਵੱਡੀ ਨੌਕਰੀ ਤਾਂ ਛੋਟੀ ਤੋਂ ਮੋਟੀ ਕੋਈ ਨੌਕਰੀ ਜ਼ਰੂਰ ਸਰਕਾਰ ਵੱਲੋਂ ਦਿੱਤੀ ਜਾਵੇ।
ਬਿਲਕੁਲ ਜੀ, ਇਹ ਬਸ ਰਿਕਵੈਸਟ ਹੀ ਹੈ ਸਾਡੀ ਤਾਂ ਜੀ, ਮਤਲਬ ਵੀ ਜਿਹੜਾ ਸਾਡੇ ਬਣਦੇ ਹੱਕ ਆ ਇਹ ਸਾਨੂੰ ਜ਼ਰੂਰ ਦਿੱਤੇ ਜਾਣ, ਤਾਂ ਕਿ ਅਸੀਂ ਜਿਹੜਾ ਮਤਲਬ ਹੋਰ ਵੀ ਸਾਨੂੰ ਵੇਖ ਕੇ ਵੀ ਗੇਮ ਵੱਲ ਜਾਂ ਚੰਗੇ ਚੀਜ਼ਾਂ ਵੱਲ ਆਉਣ, ਨਾ ਕਿ ਪਿੱਛੇ ਹਟਣ।
ਬਿਲਕੁਲ ਬਿਲਕੁਲ।
ਨਹੀਂ ਤਾਂ ਸਾਨੂੰ ਵੇਖ ਕੇ ਕਹਿੰਦੇ ਯਾਰ ਇਹਨਾਂ ਨੇ ਇੰਨਾ ਟਾਈਮ ਮੱਥਾ ਮਾਰ ਲਿਆ, ਇਹਨਾਂ ਦਾ ਨਹੀਂ ਕੁਛ ਬਣਿਆ ਤੇ ਵੀ ਸਾਡਾ ਕੀ ਬਣੂਗਾ।
ਮੱਥਾ ਮਾਰਿਆ ਇਹਨਾਂ ਨੂੰ। ਬਿਲਕੁਲ।
ਵੀ ਬੱਚੇ ਗਲਤ ਸੰਗਤ ਵੱਲ, ਉਹ ਉਮਰ ਹੀ ਇਹੋ ਜਿਹੀ ਹੁੰਦੀ ਹੈ, ਗਲਤ ਸੰਗਤ ਵੱਲ ਬਹੁਤ ਛੇਤੀ ਜਾਂਦੇ ਆ ਤੇ ਚੰਗੇ ਪਾਸੇ ਲਿਆਉਣੇ ਬਹੁਤ ਔਖੇ ਹੈਗੇ।
ਬਿਲਕੁਲ।
ਇਹ ਉਮਰ ਇਸ ਤਰ੍ਹਾਂ ਦੀ ਹੈ ਜੀ। ਤੇ
ਹੋਰ ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋ?
ਬੇਨਤੀ ਇਹੀ ਹੈ ਵੀ ਚਲੋ ਜਿਹੜਾ ਆਹ ਕੰਮ ਕਰਦੇ ਆ, ਇਹਦੇ ਵਿੱਚ ਵੀ ਸਪੋਰਟ ਕਰੋ, ਕਿਉਂਕਿ ਪਿੰਡ ਦੇ ਵਿੱਚ ਹੁਣ ਚੀਜ਼ਾਂ ਹੀ ਇਸ ਤਰ੍ਹਾਂ ਦੀਆਂ ਵੀ ਕਹਿ ਦਿੰਦੇ ਆ ਵੀ ਯਾਰ ਆਪਦਾ ਕੰਮ ਕਰੋ, ਹੈ, ਪਰ ਮਤਲਬ ਸਪੋਰਟ ਬਹੁਤ ਘੱਟ ਕਰਦੇ ਆ।
ਹੂੰ
ਇਹ ਨਹੀਂ ਹੈਗਾ ਕਰਦੇ ਨਹੀਂ, ਪਰ ਬਹੁਤ ਘੱਟ ਕਰਦੇ ਆ।
ਹੂੰ ਹੂੰ
ਵੀ ਮਤਲਬ ਪੁੱਠੇ ਚੀਜ਼ਾਂ ਦੀ ਸਪੋਰਟ ਬਹੁਤ ਜ਼ਿਆਦਾ ਹੁੰਦੀ ਹੈ, ਗਲਤ ਚੀਜ਼ਾਂ ਦੀ।
ਹੂੰ
ਚੰਗੇ ਬੰਦੇ ਦੀ ਸਪੋਰਟ ਲੱਤਾਂ ਖਿੱਚਣ ਵਾਲੇ ਬਹੁਤ ਜ਼ਿਆਦਾ ਹੁੰਦੇ ਆ। ਬਸ ਇਹੀ ਹੈ ਵੀ ਅਸੀਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ, ਬਹੁਤ ਪੈਸਾ ਵੀ ਲਾਇਆ ਗੇਮਾਂ ਤੇ, ਵੀ ਸਾਡਾ ਮਤਲਬ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਸਾਡਾ ਜਿਹੜਾ ਸਾਡੀ ਮਿਹਨਤ ਦਾ ਮੁੱਲ ਪਾਇਆ ਜਾਵੇ ਬਸ।
ਹੂੰ।
ਹੋਰ।
ਧੰਨਵਾਦ।
ਧੰਨਵਾਦ।